ਹੈਲੋ, ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਆਪਾਂ ਕਟਾਈ ਕਰਦੇ ਕਰਦੇ ਨਾ ਮੈਨੂੰ ਯਾਦ ਆਇਆ, ਆਪਾਂ ਤੁਹਾਡੇ ਨਾਲ ਵੀਡੀਓ ਸਾਂਝੀ ਕਰਦੇ ਹਾਂ। ਆਪਾਂ ਕੱਟਣ ਲੱਗੇ ਹਾਂ ਲਾਇਨੀਗ ਵਾਲੀ ਸਲਵਾਰ, ਹਨਾ, ਠੀਕ ਹੈ ਜੀ। ਤੁਸੀਂ ਦੇਖੋ ਹਨਾ, ਆਪਾਂ ਨੇ ਪੱਲੇ ਉੱਪਰ ਵਿਛਾਏ ਹੋਏ ਨੇ। ਆਪਾਂ ਨੇ ਲਾਈਨਿੰਗ ਲਈ ਹੋਈ ਹੈ ਡਬਲ ਫੋਲਡ, ਡਬਲ ਫੋਲਡ ਕਰੀ ਹੋਈ ਹੈ ਲਾਈਨਿੰਗ। ਆਪਣੇ ਜਿਹੜੇ ਕੁੰਦੇ ਨੇ, ਕੁੰਦਿਆਂ ਦੀ ਲੰਬਾਈ ਹੈਗੀ ਹੈ ਜੀ ਆਪਣੇ 31 ਇੰਚ, ਤੇ ਆਪਾਂ ਨੇ ਜਿਹੜੀ ਲਾਈਨਿੰਗ ਜਿਹੜੀ ਬਚੀ ਹੈ ਉਸ ਨੂੰ ਫੋਲਡ ਕਰ ਲਿਆ, ਠੀਕ ਹੈ ਜੀ। ਫਿਰ ਤੁਸੀਂ ਡਬਲ ਫੋਲਡ ਕਰਕੇ ਐਦਾਂ ਕੁੰਦੇ ਰੱਖ ਲੈਣੇ ਨੇ, ਇੱਕ ਕੁੰਦੇ ਉੱਧਰਲੀ ਕਿਨਾਰੀ ਤੇ ਤੇ ਇੱਕ ਕੁੰਦੇ ਇੱਧਰਲੀ ਕਿਨਾਰੀ ਤੇ, ਠੀਕ ਹੈ ਜੀ। ਇਹਨਾਂ ਨੂੰ ਬਰਾਬਰ ਬਰਾਬਰ ਕਰ ਲੈਣਾ। ਬਰਾਬਰ ਕਰਨ ਤੋਂ ਬਾਅਦ ਫਿਰ ਤੁਸੀਂ ਦੇਖੋ ਨਾ, ਤਾਂ ਐਵੇਂ ਹੁੰਦੀ ਹੈ ਲਾਈਨਿੰਗ ਵਾਲੀ ਸਲਵਾਰ ਦੀ ਕਟਿੰਗ। ਤੇ ਦੇਖੋ ਆਪਾਂ ਨੇ ਹੁਣ ਕੀ ਕਰਨਾ, ਦੇਖੋ ਜੀ, ਹੈ ਨਾ, ਮਤਲਬ ਕਿ ਐਨ ਬਰਾਬਰ ਕਰ ਲਿਆ, ਆਸਣ ਵਗੈਰਾ ਸਿੱਧਾ ਕਰ ਲਿਆ। ਤੇ ਇਸ ਤੋਂ ਬਾਅਦ ਆਪਾਂ ਇਸ ਦੀ ਕਟਿੰਗ ਕਰਾਂਗੇ। ਕਟਿੰਗ ਥੋੜੀ ਜਿਹੀ ਵੱਧ ਕੇ ਕਰਾਂਗੇ ਜੀ, ਅੱਧਾ ਕੁ ਇੰਚ, ਬਿਲਕੁਲ ਪੂਰੀ ਪੂਰੀ ਨਹੀਂ ਕਰਾਂਗੇ, ਕਿਉਂਕਿ ਲਾਈਨਿੰਗ ਥੋੜੀ ਬਹੁਤੀ ਗੱਫ ਹੋ ਜਾਂਦੀ ਹੈ, ਠੀਕ ਹੈ ਜੀ। ਆਹ ਦੇਖੋ, ਇੰਨੀ ਕੁ ਵੱਧ ਕੇ ਕਰਾਂਗੇ। ਜਦ ਆਪਾਂ ਲਾਈਨਿੰਗ ਵਾਲੀ ਸਲਵਾਰ ਦੀ ਸਟਿਚਿੰਗ ਕਰਦੇ ਆ ਨਾ, ਪੱਲੇ ਜੋੜ ਕੇ, ਕੁੰਦੇ ਤੇ ਪੱਲੇ ਜੋੜ ਕੇ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਆਪਾਂ ਪ੍ਰੈਸ ਮਾਰਦੇ ਆ, ਫਿਰ ਜੋ ਵੀ ਮਤਲਬ ਕਿ ਵਾਧਾ ਘਾਟਾ ਹੁੰਦਾ, ਆਪਾਂ ਉਦੋਂ ਛਾਂਟ ਦਿੰਦੇ ਹਾਂ, ਠੀਕ ਹੈ ਜੀ। ਆਹ ਦੇਖੋ, ਹੁਣ ਆਪਾਂ ਨੇ ਇਹ ਪੱਲੇ ਉਤਾਰ ਲਏ, ਠੀਕ ਹੈ ਜੀ। ਆਪਾਂ ਇਹ ਵੀ ਕੱਟ ਲਈਏ ਨਾਲ। ਤੇ ਦੇਖੋ ਜੀ, ਆਪਾਂ ਲਾਈਨਿੰਗ ਵਾਲੀਆਂ ਕਮੀਜ਼ਾਂ ਦੀ ਤਾਂ ਕਾਫੀ ਵੀਡੀਓ ਪਾਈ ਹੈ, ਤੇ ਤਾਂ ਕਰਕੇ ਆਪਾਂ ਸਲਵਾਰ ਕੱਟਣ ਲੱਗੇ ਸੀ। ਮੈਂ ਚਲੋ ਇਹ ਵੀ ਥੋੜਾ ਸਾਂਝੀ ਕਰਦੇ ਸੀ। ਏਦਾਂ ਹੀ ਫੋਲਡ ਕਰ ਦਿਓ ਤੁਸੀਂ, ਠੀਕ ਹੈ ਜੀ। ਏਦਾਂ ਹੀ ਫੋਲਡ ਕਰਨ ਤੋਂ ਬਾਅਦ, ਉਸ ਤੋਂ ਬਾਅਦ ਆ ਜਾਓ ਦੂਜੇ ਕੁੰਡਿਆਂ ਤੇ। ਦੇਖੋ ਜੀ, ਇਸ ਤੋਂ ਬਾਅਦ ਆਪਾਂ ਨੇ ਇਹ ਵਾਲੇ ਕੁੰਡੇ ਕੱਟਣੇ ਨੇ। ਤੁਸੀਂ ਦੇਖੋ, ਜਗ੍ਹਾ ਥੋੜ੍ਹੀ ਜਿਹੀ ਘੱਟ ਆ, ਠੀਕ ਹੈ ਜੀ। ਆਹ ਦੇਖੋ, ਜਿਹੜੀ ਇਹ ਵਾਲੀ ਲੀਰ ਬਚੀ ਹੈ ਨਾ ਆਪਣੀ ਰੇਬ, ਇਹ ਆਪਣੇ ਗਲੇ ਦੇ ਕੰਮ ਆਊਗੀ, ਠੀਕ ਹੈ ਜੀ। ਆਹ ਦੇਖੋ, ਆਪਣੀ ਏਦਾਂ ਲਾਈਨਿੰਗ ਇਹ ਵਾਲੀ ਕਟਾਈ ਹੋ ਗਈ, ਦੋਨੋਂ ਕੁੰਡਿਆਂ ਦੀ ਕਟਾਈ ਹੋ ਗਈ ਜੀ। ਤੁਹਾਨੂੰ ਵੀਡੀਓ ਕਿਵੇਂ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਪੱਲਿਆਂ ਦੀ ਕਟਿੰਗ ਤਾਂ ਤੁਹਾਨੂੰ ਪਤਾ ਹੀ ਹੈ ਹਨਾ, ਜੇ ਪੱਲੇ 31 ਹੋਣ ਤਾਂ ਜਿਹੜੀ ਮਤਲਬ ਕਿ ਸਿਲਾਈ ਉਹ ਲਾਈਨਿੰਗ ਹੈ, ਤਾਂ ਉਹ ਤੁਸੀਂ 32 ਇੰਚ ਕੱਟਣੀ ਹੈ, ਠੀਕ ਹੈ ਜੀ। ਜੇ ਆਪਣੇ ਕੁੰਦਿਆਂ ਦੀ ਜਿਹੜੀ ਚੌੜਾਈ ਹੈ, ਜੇ ਕੁੰਦਿਆਂ ਦੀ ਚੌੜਾਈ ਆਪਣੀ 14, ਤਾਂ ਜਿਹੜੀ ਲਾਈਨਿੰਗ ਆ ਉਹ ਤੁਸੀਂ 15 ਇੰਚ ਕੱਟਣੀ ਹੈ, ਠੀਕ ਹੈ ਜੀ। 1 ਇੰਚ ਦੀ ਲੂਜ਼ਿੰਗ ਉੱਪਰ ਥੱਲੇ ਜ਼ਰੂਰ ਦੇਣੀ ਹੈ, ਫਿਰ ਸਲਵਾਰ ਬਹੁਤ ਸੋਹਣੀ ਆਉਂਦੀ ਹੈ। ਜਿਹੜਾ ਉੱਪਰਲਾ ਕੱਪੜਾ ਫੈਬਰਿਕ ਹੈ, ਉਹਦੇ ਵਿੱਚ ਵਲ ਨਹੀਂ ਪੈਂਦਾ ਹੈਗਾ।
ਤੇ ਤੁਹਾਨੂੰ ਅਸੀਂ ਪੂਰੀ ਸਲਵਾਰ ਦੀ ਕਟਿੰਗ ਵੀ ਦੱਸਾਂਗੇ। ਬੈਲਟ ਤੁਹਾਨੂੰ ਆਪਾਂ ਦੱਸੀ ਹੋਈ ਹੈ ਵੀ ਹਾਫ ਬੈਲਟ ਤੇ ਹਾਫ ਲਾਈਨਿੰਗ ਲਾਉਂਦੇ ਆਪਾਂ, ਨੇਫੇ 'ਚ ਲਾਈਨਿੰਗ ਨਹੀਂ ਲਾਉਂਦੇ। ਤੇ ਦੇਖੋ, ਇਸ ਨੂੰ ਜੋੜ ਪਾ ਕੇ ਆਪਾਂ ਬੈਲਟ ਵਗੈਰਾ 'ਚ ਵਰਤੋਂ ਕਰ ਸਕਦੇ ਹਾਂ, ਠੀਕ ਹੈ ਜੀ। ਤੁਹਾਨੂੰ ਮੇਰੀ ਵੀਡੀਓ ਕਿਵੇਂ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਿਓ ਜੀ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਤੇ ਵੀਡੀਓ ਬੰਦ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਜੀ। ਧੰਨਵਾਦ ਜੀ।